ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਨੇ ਸਾਨੂੰ ਬਹੁਤ ਵੱਡੀ ਦਾਤ ਬਖਸ਼ਿਸ਼ ਕੀਤੀ ਆ। ਉਹ ਦਾਤ ਆ ਗੁਰੂ ਦਾ ਸ਼ਬਦ। ਇਹ ਗੁਰੂ ਦਾ ਜਿਹੜਾ ਸ਼ਬਦ ਆ, ਇਹਨੂੰ ਜਪਣ ਦੇ ਨਾਲ ਸਾਡੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ, ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ। ਜਿਸ ਤਰ੍ਹਾਂ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਦੀ ਅਰਦਾਸ ਆ, ਉਹਦੇ ਵੀ ਕੁਝ ਸ਼ਬਦ ਨੇ। ਪ੍ਰਸ਼ਾਦਾ ਛਕਣ ਤੋਂ ਬਾਅਦ ਦੀ ਵੀ ਅਰਦਾਸ ਆ, ਉਹਦੇ ਵੀ ਸ਼ਬਦ ਨੇ। ਬਿਲਕੁਲ ਇਸੇ ਤਰ੍ਹਾਂ ਹੀ ਜਦੋਂ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ, ਉਦੋਂ ਸਾਨੂੰ ਕਿਹੜਾ ਸ਼ਬਦ ਪੜ੍ਹਨਾ ਚਾਹੀਦਾ ਜਿਹਦੇ ਨਾਲ ਸਾਡੇ ਰੁਕੇ ਹੋਏ ਕਾਰਜ ਤਾਂ ਬਣਦੇ ਹੀ ਆ ਤੇ ਸਾਡਾ ਗੁਰੂ ਤੇ ਭਰੋਸਾ, ਵਿਸ਼ਵਾਸ, ਯਕੀਨ ਵੀ ਵੱਧ ਜਾਂਦਾ, ਗੁਰੂ ਨਾਲ ਪਿਆਰ ਵੀ ਪੈ ਜਾਂਦਾ। ਬਹੁਤੇ ਲੋਕਾਂ ਨੂੰ ਇਹ ਸ਼ਬਦ ਬਾਰੇ ਨਹੀਂ ਪਤਾ। ਬਹੁਤ ਸਾਰੀ ਸੰਗਤ ਆ ਜਿਹੜੀ ਕਿ ਅਕਸਰ ਜਦੋਂ ਆਪਾਂ ਘਰੋਂ ਤੁਰਦੇ ਹਾਂ, ਸਿੱਧਾ ਹੀ ਸਹਿਜ ਸੁਭਾਏ ਆਪਣੀ ਚਿੰਤਾ ਵਿੱਚ ਤੁਰ ਜਾਂਦੇ ਹਾਂ, ਰੱਬ ਦਾ ਨਾਮ ਨਹੀਂ ਆਪਾਂ ਲੈਂਦੇ। ਤਾਂ ਇਹ ਜਿਹੜਾ ਸ਼ਬਦ ਆ ਤੁਸੀਂ ਕੰਠ ਕਰ ਲਿਓ, ਜੋ ਅੱਜ ਮੈਂ ਆਪ ਜੀ ਨੂੰ ਇੱਥੇ ਦੱਸਣਾ ਚਾਹੁੰਦਾ। ਜਦੋਂ ਵੀ ਘਰ ਤੋਂ ਬਾਹਰ ਜਾਣਾ ਹੈ, ਉਦੋਂ ਇਹ ਸ਼ਬਦ ਤੁਸੀਂ ਪੰਜ ਵਾਰ ਦੁਹਰਾਉਣਾ, ਪੰਜ ਵਾਰ ਵਾਰ-ਵਾਰ ਇਹ ਪੰਕਤੀਆਂ ਨੂੰ ਜਪਣਾ। ਪੰਜ ਵਾਰ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਬਾਣੀ ਜਿਹੜੀ ਵਾਰ-ਵਾਰ ਜਪਣ ਨਾਲ ਤੁਹਾਨੂੰ ਕੰਠ ਹੋ ਜਾਵੇਗੀ। ਸ਼ੁਰੂ ਸ਼ੁਰੂ ਵਿੱਚ ਹੋ ਸਕਦਾ ਤੁਹਾਨੂੰ ਕੰਠ ਨਾ ਹੋਵੇ, ਤੁਸੀਂ ਇਸ ਨੂੰ ਇੱਕ ਕਾਗਜ਼ ਦੇ ਟੁਕੜੇ ਉੱਪਰ ਵੀ ਲਿਖ ਕੇ ਵਾਰ-ਵਾਰ ਦੁਹਰਾ ਸਕਦੇ ਹੋ, ਜਾਂ ਅੱਜ ਕੱਲ੍ਹ ਆਪਣੇ ਕੋਲ ਮੋਬਾਈਲ ਫੋਨ ਨੇ, ਉਹਨਾਂ ਦੇ ਵਿੱਚ ਵੀ ਇਹ ਪੰਕਤੀ ਜਿਹੜੀ ਆ ਉਹਦਾ ਤੁਸੀਂ ਵਾਰ-ਵਾਰ ਉਚਾਰਨ ਕਰ ਸਕਦੇ ਹੋ, ਕਿਉਂਕਿ ਗੁਟਕਾ ਸਾਹਿਬ ਵੀ ਫੋਨ ਦੇ ਵਿੱਚ ਖੁੱਲ੍ਹ ਜਾਂਦੇ ਨੇ। ਇਸ ਤਰ੍ਹਾਂ ਬੜੀਆਂ ਸਾਰੀਆਂ ਐਪਲੀਕੇਸ਼ਨ ਨੇ ਜਿਨ੍ਹਾਂ ਰਾਹੀਂ ਅਸੀਂ ਬਾਣੀ ਪੜ੍ਹਦੇ ਹਾਂ। ਤਾਂ ਉਹ ਸ਼ਬਦ ਕਿਹੜਾ ਜਿਹੜਾ ਸਾਨੂੰ ਘਰੋਂ ਬਾਹਰ ਜਾਣ ਵੇਲੇ ਪੜ੍ਹਨਾ ਚਾਹੀਦਾ? ਇਹ ਅਸਲ ਦੇ ਵਿੱਚ ਸਾਡੇ ਤੇ ਕਿਰਪਾ ਕੀਤੀ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਪੰਜਵੇਂ ਪਾਤਸ਼ਾਹ ਜੀ ਨੇ ਧਨਾਸਰੀ ਰਾਗ ਦੇ ਵਿੱਚ ਸ਼ਬਦ ਉਚਾਰਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਛੇ ਸੌ ਸਤੱਤਰ ਅੰਗ ਤੇ ਦਰਜ ਆ। ਆਮ ਕਰਕੇ ਬਹੁਤੀਆਂ ਸੰਗਤਾਂ ਨੂੰ ਇਹ ਚੀਜ਼ ਹੁੰਦੀ ਆ ਵੀ ਕਿਤੇ ਕੋਈ ਬਾਹਰੋਂ ਤਾਂ ਨਹੀਂ ਬਾਣੀ ਤੋਂ ਸ਼ਬਦ ਹੈਗਾ, ਨਾ, ਜੋ ਮੈਂ ਕਹਿ ਰਿਹਾ ਬਾਣੀ ਵਿੱਚੋਂ ਹੀ ਆ। ਇਹ ਸ਼ਬਦ ਇਸ ਤਰ੍ਹਾਂ ਹੈ: ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਇਹਦੇ ਅਰਥ ਬੜੇ ਸੋਹਣੇ ਆ। ਘਰ ਬਾਹਰ ਤੇਰਾ ਭਰਵਾਸਾ, ਹੇ ਵਾਹਿਗੁਰੂ ਜੀ, ਜਿਹੜੇ ਤੇਰੇ ਸੇਵਕ ਆ ਉਹਨਾਂ ਨੂੰ ਘਰ ਦੇ ਅੰਦਰ ਵੀ ਤੇ ਜਦੋਂ ਘਰ ਤੋਂ ਬਾਹਰ ਜਾਂਦੇ ਆ ਉਦੋਂ ਵੀ ਤੇਰਾ ਹੀ ਸਹਾਰਾ, ਤੇ ਤੂੰ ਆਪਦੇ ਸੇਵਕਾਂ ਦੇ ਨਾਲ ਸਦਾ ਰਹਿਣਾ। ਹੇ ਮੇਰੇ ਪ੍ਰੀਤਮ ਪ੍ਰਭੂ, ਮੇਰੇ ਉੱਤੇ ਮਿਹਰ ਕਰ, ਮੈਂ ਤੇਰੇ ਪਿਆਰ ਵਿੱਚ ਟਿਕ ਕੇ ਤੇਰਾ ਨਾਮ ਜਪਦਾ ਰਹਾਂ। ਇਹ ਸ਼ਬਦ ਦੇ ਅਰਥ ਆ। ਤਾਂ ਇਹ ਦੋ ਪੰਕਤੀਆਂ ਤੁਸੀਂ ਜਿਹੜੀਆਂ ਹਨ ਜ਼ਰੂਰ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੇਹ ਕਰਾਵੇਹ ਸੁਆਮੀ, ਸਾ ਮਸਲਤ ਪਰਵਾਨ। ਕਿਉਂਕਿ ਰੱਬ ਦੇ ਪਿਆਰਿਆਂ ਨੂੰ ਤਾਂ ਰੱਬ ਦਾ ਹੀ ਆਸਰਾ ਹੁੰਦਾ, ਗੁਰੂ ਦੇ ਸਿੱਖ ਨੂੰ ਗੁਰੂ ਦੀ ਸ਼ਬਦ ਦਾ ਹੀ ਆਸਰਾ, ਇਹੀ ਸਾਡਾ ਆਧਾਰ ਆ। ਅਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ। ਜਦੋਂ ਅਸੀਂ ਇਸ ਤਰ੍ਹਾਂ ਬਾਣੀ ਵਾਰ-ਵਾਰ ਦੁਹਰਾਵਾਂਗੇ, ਇਹ ਇੱਕ ਤਾਂ ਕੰਠ ਹੋ ਜਾਵੇਗੀ ਸਾਨੂੰ, ਇੱਕ ਜਦੋਂ ਬਾਹਰ ਨਿਕਲਣ ਵੇਲੇ ਜਪਾਂਗੇ, ਘਰੋਂ ਬਾਹਰ ਜਾਣ ਸਮੇਂ ਸਾਡੇ ਰੁਕੇ ਕਾਰਜ ਵੀ ਬਣ ਜਾਣਗੇ। ਕਿਉਂਕਿ ਇਹ ਸਤਿਗੁਰੂ ਮਹਾਰਾਜ ਆਪ ਕਹਿੰਦੇ ਆ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਗੁਰਬਾਣੀ ਦੀ ਵਿਆਖਿਆ ਗੁਰਬਾਣੀ ਹੀ ਕਰ ਦਿੰਦੀ ਆ। ਜਦੋਂ ਆਪਾਂ ਸੱਚੇ ਦਿਲੋਂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਾਂਗੇ, ਕਿਵੇਂ ਨਾ ਸਾਡੇ ਕਾਰਜ ਪੂਰੇ ਹੋਣਗੇ, ਜ਼ਰੂਰ ਪੂਰੇ ਹੋਣਗੇ। ਆਓ ਆਪਾਂ ਇੱਕ ਸੰਤਾਂ ਦੀ, ਮਹਾਂਪੁਰਖਾਂ ਦੀ ਇੱਕ ਸਾਖੀ ਵੀ ਸੁਣ ਲਈਏ, ਜਿਹਦੇ ਨਾਲ ਸਾਡਾ ਜੀਵਨ ਬਦਲ ਜਾਵੇਗਾ। ਜਿਹੜੇ ਵੀ ਕੋਈ ਸੱਚੇ ਮਹਾਂਪੁਰਖ ਹੁੰਦੇ ਆ, ਭੇਖ ਵਾਲੇ ਨਹੀਂ ਹੁੰਦੇ, ਬਿਲਕੁਲ ਜਿਹੜੇ ਨਾਮ ਦੇ ਵਿੱਚ ਰੰਗੀਆਂ ਰੂਹਾਂ ਹੁੰਦੀਆਂ, ਮੈਂ ਉਹਨਾਂ ਦੀ ਗੱਲ ਕਰਦਾ। ਜੋ ਕਿਛ ਕਰੈ ਸੋਈ ਪ੍ਰਭ ਮਾਨੇ, ਹੋਏ RAM ਨਾਮ ਰੰਗ ਰਾਤੇ। ਉਹਨਾਂ ਮਹਾਂਪੁਰਖਾਂ ਦੀ ਨਿਸ਼ਾਨੀ ਪਤਾ ਕੀ ਹੁੰਦੀ ਆ? ਜੋ ਵਾਹਿਗੁਰੂ ਕਰ ਦਿੰਦਾ ਉਹਨੂੰ ਭਲਾ ਕਰਕੇ ਹੀ ਮੰਨਦੇ ਆ। ਉਹ ਕਦੇ ਨਹੀਂ ਕਹਿੰਦੇ ਕਿ ਰੱਬ ਮਾੜਾ ਕਰਦਾ। ਜਿਵੇਂ ਇੱਕ ਵਾਰ ਦੀ ਗੱਲ ਆ, ਮਹਾਂਪੁਰਖਾਂ ਨੇ ਦੱਸਿਆ ਸੀ, ਕੋਈ ਅਗਿਆਨੀ ਪੁਰਸ਼ ਤੁਰਿਆ ਜਾਂਦਾ ਸੀ ਤੇ ਰਸਤੇ ਵਿੱਚ ਹਦਵਾਣੇ ਲੱਗੇ ਹੋਏ ਸੀਗੇ। ਉਹਦੀ ਨਜ਼ਰ ਪਈ ਕਿੰਨੇ ਵੱਡੇ ਵੱਡੇ ਆ। ਅੱਗੇ ਗਿਆ ਤੇ ਥੱਕ ਗਿਆ, ਇੱਕ ਦਰਖਤ ਥੱਲੇ ਲੰਮਾ ਪੈ ਗਿਆ। ਉਹ ਦਰਖਤ ਜਾਮਨ ਦਾ ਸੀ। ਜਦੋਂ ਜਾਮਣਾ ਉੱਤੇ ਨਜ਼ਰ ਗਈ ਤਾਂ ਮਨ ਵਿੱਚ ਸੋਚਦਾ, ਰੱਬ ਵੀ ਨਾ ਬਸ ਐਵੇਂ ਹੀ ਆ, ਛੋਟੀਆਂ ਛੋਟੀਆਂ ਵੇਲਾਂ ਤੇ ਉਹਨਾਂ ਤੇ ਏਡੇ ਏਡੇ ਮਤੀਰੇ ਲਾ ਦਿੱਤੇ ਆ, ਤੇ ਇਹ ਏਡਾ ਵੱਡਾ ਦਰਖਤ ਤੇ ਭੋਰਾ ਭੋਰਾ ਜਾਮਣਾ ਲਾ ਦਿੱਤੀਆਂ। ਰੱਬ ਦੀ ਕੀਤੀ ਤੇ ਤਰਕ ਕਰ ਰਿਹਾ ਸੀ। ਇੰਨੇ ਨੂੰ ਚੱਲੀ ਹਵਾ, ਇੱਕ ਜਾਮਣ ਟੁੱਟ ਕੇ ਨਾ ਉਹਦੇ ਨੱਕ ਤੇ ਆ ਕੇ ਵੱਜੀ। ਇੱਕਦਮ ਹੋਸ਼ ਆਈ ਕਿ ਰੱਬ ਜੋ ਕਰਦਾ ਠੀਕ ਕਰਦਾ। ਜੇ ਉਹ ਇਹ ਦਰਖਤ ਨੂੰ ਲੱਗੇ ਹੁੰਦੇ ਏਡੇ ਵੱਡੇ ਵੱਡੇ ਮਤੀਰੇ ਹਦਵਾਣੇ, ਮੇਰੇ ਨੱਕ ਤੇ ਆ ਕੇ ਵੱਜਦਾ ਤਾਂ ਅੱਜ ਮੇਰਾ ਕੁਝ ਬਚਣਾ ਨਹੀਂ ਸੀ। ਸੋ ਅਗਿਆਨੀ ਪੁਰਸ਼ ਮੰਨਦਾ ਹੈ ਜਦੋਂ ਉਹਦੇ ਨਾਲ ਬੀਤਦੀ ਆ। ਪਰ ਮਹਾਂਪੁਰਖ ਜਿਹੜੇ ਹੁੰਦੇ ਆ ਹਰ ਰੰਗ ਵਿੱਚ ਰਾਜੀ ਰਹਿੰਦੇ ਆ। ਇਸੇ ਲਈ ਮਹਾਂਪੁਰਖਾਂ ਦੀ ਨਿਸ਼ਾਨੀ ਆ ਵੀ ਜਦੋਂ ਵੀ ਕਿਤੇ ਬਾਹਰ ਜਾਣਾ ਘਰ ਤੋਂ, ਉਹ ਰੱਬ ਨੂੰ ਭੁੱਲਦੇ ਹੀ ਨਹੀਂ, ਪਰਮੇਸ਼ਰ ਨੂੰ ਵਿਸਾਰਦੇ ਹੀ ਨਹੀਂ। ਜੋ ਕਿਛ ਕਰੈ ਸੋਈ ਪ੍ਰਭ ਮਾਨੇ, ਓਏ RAM ਨਾਮ ਰੰਗ ਰਾਤੇ। ਉਹ ਰੱਬ ਦੇ ਰੰਗ ਵਿੱਚ ਰੰਗੇ ਰਹਿੰਦੇ ਆ, ਉਹਨਾਂ ਨੂੰ ਰੱਬ ਭੁੱਲਦਾ ਹੀ ਨਹੀਂ। ਆਪਾਂ ਨੂੰ ਹੁਣ ਯਾਦ ਕਰਨਾ ਪੈਣਾ, ਆਪਾਂ ਭੁੱਲੇ ਹੋਏ ਆ। ਆਪਾਂ ਤਾਂ ਇੰਨੀ ਚਿੰਤਾ 'ਚ ਹੁੰਨੇ ਆ, ਕਾਹਲੀ ਕਾਹਲੀ 'ਚ ਘਰੋਂ ਤੁਰ ਜਾਂਦੇ ਆ। ਆਪਾਂ ਗੱਡੀ ਸਟਾਰਟ ਕਰਦੇ ਆ ਜਾਂ ਸਾਈਕਲ 'ਤੇ ਵੀ ਕੋਈ ਜਾਂਦਾ, ਆਪਣੇ ਆਪਣੇ ਵਾਹਨ ਆ, ਕੋਈ ਮੋਟਰਸਾਈਕਲ 'ਤੇ ਜਾਂਦਾ, ਕੋਈ ਸਕੂਟਰ ਸਕੂਟਰੀ 'ਤੇ ਜਾਂਦਾ, ਜਿਹੜੇ ਤਰੀਕੇ ਨਾਲ ਮਰਜ਼ੀ ਜਾਂਦਾ। ਆਪਾਂ ਸਟੀਅਰਿੰਗ 'ਤੇ ਬੈਠਣ ਲੱਗੇ, ਮੋਟਰਸਾਈਕਲ 'ਤੇ ਸਵਾਰ ਹੋਣ ਸਮੇਂ ਕਦੇ ਨਹੀਂ ਆਪਾਂ ਮਾਲਕ ਨੂੰ ਚੇਤੇ ਕਰਦੇ।
ਫਿਰ ਜਦੋਂ ਆਪਾਂ ਰੱਬ ਨੂੰ ਚੇਤੇ ਹੀ ਨਹੀਂ ਕਰ ਰਹੇ, ਆਪਣੇ ਮਾਲਕ ਨੂੰ ਜਿਹਨੇ ਸਾਨੂੰ ਬਣਾਇਆ, ਸਾਡੇ ਕਾਰਜ ਕਿਵੇਂ ਸਫਲ ਹੋ ਜਾਣਗੇ? ਨਹੀਂ ਹੋਣੇ। ਕਈ ਵਾਰੀ ਆਪਾਂ ਕਹਿੰਦੇ ਹਾਂ ਉਹ ਬੰਦਾ ਰੱਬ ਦਾ ਨਾਮ ਨਹੀਂ ਲੈਂਦਾ, ਉਹਦੇ ਕਾਰਜ ਤਾਂ ਬੜੀ ਛੇਤੀ ਸਫਲ ਹੋ ਜਾਂਦੇ ਆ। ਇਵੇਂ ਬਹੁਤੇ ਲੋਕ ਨਾਸਤਕ ਬਣ ਗਏ ਆ। ਉਹ ਭਾਈ ਉਹਦੇ ਪੂਰਬਲੇ ਜਨਮਾਂ ਦੀ ਬੰਦਗੀ ਹੋਊਗੀ। ਚਲੋ ਪੂਰਬਲੇ ਜਨਮਾਂ ਦੀ ਬੰਦਗੀ ਆ, ਪਿਛਲੇ ਜਨਮਾਂ ਦੀ, ਆਹ ਜਨਮ ਤਾਂ ਵਿਗਾੜ ਰਿਹਾ ਨਾ ਉਹ। ਤੁਸੀਂ ਤਾਂ ਤੁਹਾਡਾ ਤਾਂ ਪਿਛਲਾ ਵੀ ਵਿਗੜਿਆ ਪਿਆ ਤੇ ਤੁਸੀਂ ਆਹ ਵੀ ਵਿਗਾੜੀ ਜਾਂਦੇ ਹੋ। ਇਸ ਕਰਕੇ ਉਹ ਸੰਸਾਰ ਵਿੱਚ ਸਾਰਿਆਂ ਤੋਂ ਵੱਡੇ ਆ ਜਿਹੜੇ ਨਾਮ ਦੇ ਵਿੱਚ ਰੰਗੇ ਹੁੰਦੇ ਆ। ਹੁਣ ਤੁਸੀਂ ਹੀ ਦੇਖੋ, ਆਪਣੇ ਆਪ ਨਾਲ ਵਿਚਾਰ ਕਰੋ, ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ, ਸੋਚੋ ਕਿ ਤੁਸੀਂ ਰੱਬ ਦਾ ਨਾਮ ਲੈਂਦੇ ਹੋ? ਜਦੋਂ ਤੁਸੀਂ ਪ੍ਰਸ਼ਾਦਾ ਛਕਦੇ ਹੋ, ਕੀ ਤੁਸੀਂ ਰੱਬ ਦਾ ਸ਼ੁਕਰਾਨਾ ਕਰਦੇ ਹੋ? ਜੇ ਨਹੀਂ ਤਾਂ ਤੁਸੀਂ ਵੀ ਅਕ੍ਰਿਤ ਘਣਾਂ ਦੇ ਵਿੱਚ ਆਓਗੇ। ਕਿਉਂਕਿ ਇਹ ਕੋਈ ਸੱਜਣ ਗੱਲਾਂ ਕਰਦਾ ਸੀ ਕਿ ਦੁਨੀਆ ਦੇ ਉੱਪਰ ਬਹੁਤ ਲੋਕ ਨੇ, ਏਡੀ ਵੱਡੀ ਧਰਤੀ ਆ, ਧਰਤੀ ਨੂੰ ਭਾਰ ਨਹੀਂ ਲੱਗਦਾ। ਤਾਂ ਉਹਨਾਂ ਨੇ ਦੱਸਿਆ ਵੀ ਹਾਂ, ਧਰਤੀ ਨੂੰ ਭਾਰ ਤਾਂ ਲੱਗਦਾ, ਅਕ੍ਰਿਤ ਘਣਾਂ ਦਾ ਭਾਰ ਲੱਗਦਾ। ਧਰਤੀ ਕਹਿੰਦੀ ਮੈਨੂੰ ਏਡੇ ਏਡੇ ਪਰਬਤ ਆ, ਇਹਨਾਂ ਦਾ ਭਾਰ ਨਹੀਂ ਲੱਗਦਾ, ਏਡੀਆਂ ਨਦੀਆਂ ਨੇ, ਇਹਨਾਂ ਦਾ ਮੈਨੂੰ ਭਾਰ ਨਹੀਂ ਲੱਗਦਾ। ਜੇ ਮੈਨੂੰ ਲੱਗਦਾ ਤੇ ਅਕ੍ਰਿਤ ਘਣ ਲੋਕਾਂ ਦਾ ਲੱਗਦਾ, ਜਿਹੜੇ ਰੱਬ ਤੋਂ ਦਾਤਾਂ ਲੈ ਕੇ ਮੁਨਕਰ ਹੋ ਜਾਂਦੇ ਆ, ਮੁੱਕਰ ਜਾਂਦੇ ਆ। ਕੇਤੇ ਲੈ ਲੈ ਮੁੱਕਰ ਪਾਹੀ। ਮਹਾਰਾਜ ਦੀ ਬਾਣੀ ਕਹਿੰਦੀ ਆ, ਇੱਕ ਨਹੀਂ ਕਿੰਨੇ ਹੀ ਆ ਜਿਹੜੇ ਰੱਬ ਤੋਂ ਦਾਤਾਂ ਲੈ ਕੇ ਮੁੱਕਰੀ ਜਾਂਦੇ ਆ। ਤਾਂ ਉਹ ਸਾਰੇ ਫਿਰ ਕਿਤੇ ਆਪਾਂ ਉਹਨਾਂ ਦੀ ਕੈਟਾਗਰੀ ਵਿੱਚ ਤਾਂ ਨਹੀਂ ਆਉਂਦੇ, ਕਿਤੇ ਆਪਾਂ ਉਹਨਾਂ ਵਰਗੇ ਤਾਂ ਨਹੀਂ, ਇਸ ਦੇਖਣਾ ਪਊਗਾ। ਤਾਂ ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਇਹ ਦੋ ਪੰਕਤੀਆਂ ਨੇ, ਇਹ ਤੁਸੀਂ ਕੰਠ ਕਰ ਲੈਣੀਆਂ, ਇਹਨਾਂ ਨੂੰ ਕਾਗਜ਼ ਦੇ ਉੱਪਰ ਲਿਖ ਲੈਣਾ, ਰੋਜ਼ ਇਹਦਾ ਜਾਪ ਕਰਨਾ, ਕੰਠ ਹੋ ਜਾਣਗੀਆਂ। ਬਾਣੀ ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਦੇ ਹਾਂ, ਇਹ ਆਪਣੇ ਆਪ ਹੀ ਸਾਨੂੰ ਕੰਠ ਹੋ ਜਾਂਦੀ ਆ। ਇਹੀ ਬੇਨਤੀਆਂ ਸਾਧ ਸੰਗਤ ਜੀ ਆਪ ਜੀ ਦੇ ਵਿੱਚ ਕਰਨੀਆਂ ਸੀ ਚਰਨਾਂ ਵਿੱਚ ਮੈਂ ਕਿ ਜ਼ਰੂਰ ਭਾਈ ਘਰੋਂ ਤੁਰਨ ਲੱਗੇ ਇਹ ਸ਼ਬਦ ਦਾ ਜਾਪ ਪੰਜ ਵਾਰੀ ਜ਼ਰੂਰ ਕਰੋ। ਇਹ ਦਿਖਾਵੇ ਲਈ ਨਾ ਨਹੀਂ ਕਰਨਾ। ਕਈ ਵਾਰੀ ਐਵੇਂ ਹੁੰਦਾ, ਕੁਝ ਲੋਕ ਹੁੰਦੇ ਆ ਵਾਹਿਗੁਰੂ ਵੀ ਕਹਿੰਦੇ ਆ ਨਾ, ਚਾਰ ਬੰਦਿਆਂ ਨੂੰ ਸੁਣ ਜੇ ਇਸ ਤਰ੍ਹਾਂ ਕਹਿੰਦੇ ਆ ਵੀ ਸੁਣੇ ਮੈਂ ਵਾਹਿਗੁਰੂ ਕਹਿ ਰਿਹਾ। ਇਹਦਾ ਬਿਲਕੁਲ ਦਿਖਾਵਾ ਨਹੀਂ ਕਰਨਾ, ਕਿਉਂਕਿ ਰੱਬ ਨੇ ਤਾਂ ਜਾਣ ਹੀ ਲੈਣਾ ਤੁਸੀਂ ਜਪਦੇ ਹੋ, ਉਹਦੀ ਪਹੁੰਚ ਤੁਹਾਡੇ ਦਿਲਾਂ ਤੱਕ ਆ। ਇਸ ਕਰਕੇ ਭਾਵੇਂ ਅੰਦਰ ਤੋਂ ਬਿਨਾਂ ਉੱਚੀ ਬੋਲੇ ਸ਼ਬਦ ਕਹੋਗੇ ਪਤਾ ਲੱਗ ਜਾਣਾ, ਇਹ ਤੁਸੀਂ ਆਪਣੇ ਮਨ 'ਚ ਹੀ ਕਹਿਣਾ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕਹੈ ਸੰਗ। ਉਮੀਦ ਕਰਦਾ ਤੁਸੀਂ ਇਹ ਗਲਤੀ ਕਦੇ ਨਹੀਂ ਹੁਣ ਕਰੋਗੇ ਵੀ ਜਿਵੇਂ ਅੱਗੇ ਜਾ ਕੇ ਸਿੱਧੇ ਸਟੀਅਰਿੰਗ ਤੇ ਬਹਿ ਜਾਂਦੇ ਸੀ ਉਵੇਂ ਸਿੱਧੀ ਗੱਡੀ ਸਟਾਰਟ ਕਰ ਲੈਂਦੇ ਸੀ। ਨਹੀਂ ਜੀ, ਇਹ ਸ਼ਬਦ ਪੜ੍ਹੇ ਤੋਂ ਬਿਨਾਂ ਘਰੋਂ ਬਾਹਰ ਨਹੀਂ ਜਾਣਾ। ਪ੍ਰਣ ਕਰ ਲਓ, ਤੁਸੀਂ ਕਰਕੇ ਦੇਖੋ ਕੁਝ ਦਿਨ, ਤੁਹਾਨੂੰ ਪਤਾ ਲੱਗ ਜਾਵੇਗਾ ਗੁਰੂ ਦੇ ਸ਼ਬਦ ਵਿੱਚ ਕਿੰਨੀ ਤਾਕਤ ਆ।
ਰੁਕੇ ਕਾਰਜ ਆਪੇ ਹੀ ਬਣਨੇ ਸ਼ੁਰੂ ਹੋ ਜਾਣਗੇ। ਗੁਰੂ ਸਾਹਿਬ ਦੇ ਸ਼ਬਦ ਵਿੱਚ ਹੀ ਬਰਕਤ ਆ। ਆਪਾਂ ਕਿਸੇ ਜਾਦੂ ਟੂਣੇ ਧਾਗੇ ਤਵੀਤਾਂ ਦੇ ਚੱਕਰਾਂ 'ਚ ਨਹੀਂ ਪੈਣਾ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ। ਮਹਾਰਾਜ ਦੀ ਬਾਣੀ ਵਿੱਚ ਸਭ ਕੁਝ ਹੈ, ਬੰਦੇ ਨੂੰ ਬਸ ਖੋਜਣ ਦੀ ਲੋੜ ਆ। ਆਪ ਖੋਜ ਖੋਜ ਮਿਲੇ ਕਬੀਰਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।